ਵਾਈ ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਵਾਈ ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਵਾਈ ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ।
ਰੋਜ਼ ਠੀਕ ਹੈ।
ਭੀਮ ਜੈ ਭਾਰਤ। ਅੱਜ ਸਾਰੇ ਹੀ ਅਸੀਂ ਪਾਰਟੀ ਦੇ ਹੁਕਮਾਂ ਅਨੁਸਾਰ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਡੀਸੀ ਸਾਹਿਬਾਨ ਰਾਹੀਂ ਮਾਨਯੋਗ ਰਾਜਪਾਲ ਜੀ ਨੂੰ ਇੱਕ ਮੰਗ ਪੱਤਰ ਦੇਣ ਆਏ ਆ ਕਿ ਜੋ ਹਰਿਆਣਾ ਦੇ ਵਿੱਚ ਸਾਡੇ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧਿਤ ਆਈਪੀਐਸ ਆਫੀਸਰ ਵਾਈ ਪੂਰਨ ਕੁਮਾਰ, ਉਹਨਾਂ ਨੇ ਜੋ ਸੁਸਾਈਡ ਕੀਤਾ, ਉਸ ਦੇ ਵਿੱਚ ਜੋ ਉਹ ਆਪਣੇ ਸੁਸਾਈਡ ਨੋਟ ਦੇ ਵਿੱਚ ਇੱਕ ਨਾਮ ਮੈਂਸ਼ਨ ਕਰਕੇ ਗਏ ਆ ਕਿ ਇੱਥੋਂ ਦਾ ਜੋ ਡੀਜੀਪੀ ਆ, ਉਸਨੇ ਮੈਨੂੰ ਜਾਤੀ ਤੌਰ ਦੇ ਉੱਤੇ ਬਹੁਤ ਪ੍ਰਤਾੜਿਤ ਕੀਤਾ। ਕਿਉਂਕਿ ਅਗਰ ਕਿਸੇ ਐਵੀਡੈਂਸ ਦੀ ਲੋੜ, ਸੁਸਾਈਡ ਨੋਟ ਤੋਂ ਬਾਅਦ ਕੋਈ ਐਵੀਡੈਂਸ ਦੀ ਲੋੜ ਨਹੀਂ ਪੈਂਦੀ, ਸੁਸਾਈਡ ਨੋਟ ਹੀ ਲਾਸਟ ਐਵੀਡੈਂਸ ਹੁੰਦਾ ਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਸੁਸਾਈਡ ਦੇ ਨੋਟ ਦੇ ਆਧਾਰ ਦੇ ਉੱਤੇ ਉਹ ਡੀਜੀਪੀ ਦੇ ਉੱਤੇ ਪਰਚਾ ਦਰਜ ਕੀਤਾ ਜਾਏ ਤੇ ਉਹਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਜਾਵੇ। ਔਰ ਦੂਸਰਾ ਮੁੱਦਾ ਜੋ ਲੈ ਕੇ ਆਏ ਸੀ ਆਪਾਂ, ਜੋ ਜਸਟਿਸ ਗਵਈ ਦੇ ਉੱਤੇ ਇੱਕ ਮਨੂਵਾਦੀ ਸੋਚ ਦੇ, ਯਾਨੀ ਕਿ ਮੰਦਬੁੱਧੀ ਬੰਦੇ ਵੱਲੋਂ ਜੋ ਜੁੱਤਾ ਫੇਂਕਿਆ ਗਿਆ, ਕਿਉਂਕਿ ਜਸਟਿਸ ਗਵਈ ਸੁਪਰੀਮ ਕੋਰਟ ਦੇ ਚੀਫ ਜਸਟਿਸ ਹਨ, ਉਹ ਵੀ ਇੱਕ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਕਰਦੇ ਹਨ। ਇਸ ਕਰਕੇ ਇਹ ਦੇਖਿਆ ਕਿ ਇਸ ਭਾਰਤ ਦੇਸ਼ ਦੇ ਅੰਦਰ ਹਾਲੇ ਵੀ ਉਹ ਮਨੂਵਾਦੀ ਸਿਸਟਮ ਨੇ ਆਪਣਾ ਜਾਤੀਵਾਦ ਖਤਮ ਨਹੀਂ ਕੀਤਾ, ਜਿਸ ਦਾ ਕਿ ਬਹੁਜਨ ਸਮਾਜ ਪਾਰਟੀ ਪੁਰਜ਼ੋਰ ਵਿਰੋਧ ਕਰਦੀ ਹੈ ਅਤੇ ਕਰਦੀ ਰਹੇਗੀ। ਜੈ ਭੀਮ, ਜੈ ਭਾਰਤ।